ਧੰਨ ਗੁਰੂ ਅਮਰਦਾਸ ਮਹਾਰਾਜ ਗੁਰੂ ਰਾਮਦਾਸ ਪਾਤਸ਼ਾਹ ਨੂੰ ਇੱਥੇ ਲੈ ਕੇ ਆਏ ਤੇ ਕਹਿਣ ਲੱਗੇ, ਪੁੱਤਰ, ਇੱਥੇ ਇੱਕ ਨਗਰ ਵਸਾਉਣਾ ਜਿਹਦੇ ਵਰਗਾ ਦੁਨੀਆ 'ਚ ਕੋਈ ਨਗਰ ਨਹੀਂ ਹੋਵੇਗਾ। ਇਹ ਲਫ਼ਜ਼ ਕਹੇ, ਤੂੰ ਉਹ ਨਗਰ ਵਸਾਉਣਾ ਜਿਹਦੇ ਵਰਗਾ ਦੁਨੀਆ 'ਚ ਨਗਰ ਕੋਈ ਨਹੀਂ ਹੋਵੇਗਾ। ਔਰ ਇਹਦਾ ਜਵਾਬ ਆਪਾਂ ਪੜ੍ਹਦੇ ਹਾਂ, ਧੰਨ ਗੁਰੂ ਨਾਨਕ ਪਾਤਸ਼ਾਹ ਨੇ ਬਚਨ ਕੀਤੇ ਸਨ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ, ਮਹੱਲਾ ਪਹਿਲਾ। ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਹੱਥ ਜੋੜ ਕੇ ਆਖਿਆ, ਪਾਤਸ਼ਾਹ ਕਿਵੇਂ? ਉਸ ਮੌਕੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਸ਼ਬਦ ਉਚਾਰਿਆ ਜਿਹੜਾ ਸ਼ਲੋਕ 12 ਤੇ ਵਧੀਕ ਵਿੱਚ ਆਉਂਦਾ ਹੈ, ਮਹੱਲਾ ਤੀਜਾ। ਕਹਿੰਦੇ, ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ। ਪੁੱਤਰ ਰਾਮਦਾਸ, ਲਾਹੌਰ ਸ਼ਹਿਰ ਵਿੱਚ ਕਦੇ ਜ਼ਹਿਰ ਕਹਿਰ ਹੋਵੇਗਾ, ਪਰ ਤੇਰਾ ਉੱਥੇ ਪ੍ਰਕਾਸ਼ ਹੋਣ ਕਰਕੇ ਉਹਨੂੰ ਸ਼ਹਿਰ ਬਣ ਗਿਆ, ਕਿਉਂਕਿ ਤੇਰਾ ਪ੍ਰਕਾਸ਼ ਤਾਂ ਉੱਥੇ ਹੋਇਆ ਨਾ। ਗੁਰਮੁਖੋ, ਕਈ ਗੱਲਾਂ ਬੜੀਆਂ ਅਜੀਬੋ ਗਰੀਬ ਹੁੰਦੀਆਂ ਨੇ, ਸਮਝ ਨਹੀਂ ਪੈਂਦੀ, ਮਨ ਉਲਝ ਜਾਂਦਾ। ਮੈਂ ਪਰਸੋਂ ਕਥਾ ਕੀਤੀ ਕਿਤੇ ਇਸੇ ਸੰਬੰਧ ਵਿੱਚ ਹੁਸ਼ਿਆਰਪੁਰ ਵਾਲੇ ਇਲਾਕੇ 'ਚ। ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਪ੍ਰਕਾਸ਼ ਹੋਇਆ ਹੈ ਲਾਹੌਰ ਸ਼ਹਿਰ ਤੇ ਜੋਤੀ ਜੋਤ ਸਮਾਏ ਨੇ ਗੋਇੰਦਵਾਲ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੋਇਆ ਗੋਇੰਦਵਾਲ ਤੇ ਮੇਰੇ ਪਾਤਸ਼ਾਹ ਸ਼ਹੀਦ ਹੋਏ ਨੇ ਲਾਹੌਰ ਸ਼ਹਿਰ ਵਿੱਚ। ਪ੍ਰਕਾਸ਼ ਕਿਤੇ, ਸਰੀਰ ਦਾ ਤਿਆਗ ਕਿਤੇ। ਮੈਂ ਬੇਨਤੀ ਕੀਤੀ ਵੀ ਗੁਰੂ ਰਾਮਦਾਸ ਪਾਤਸ਼ਾਹ ਦਾ ਪ੍ਰਕਾਸ਼ ਲਾਹੌਰ ਤੇ ਸਰੀਰ ਛੱਡਿਆ ਗੋਇੰਦਵਾਲ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਗੋਇੰਦਵਾਲ ਤੇ ਸਰੀਰ ਛੱਡਿਆ ਉਹਨਾਂ ਨੇ ਲਾਹੌਰ ਸ਼ਹਿਰ। ਉਹਦੀਆਂ ਉਹ ਜਾਣੇ, ਕਿਸੇ ਨੂੰ ਕੋਈ ਪਤਾ ਨਹੀਂ। ਗੁਰਮੁਖ ਇਹ ਬਚਨ ਕੀਤਾ। ਧੰਨ ਗੁਰੂ ਅਮਰਦਾਸ ਪਾਤਸ਼ਾਹ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਕੁਝ ਸਮਾਂ ਇਹ ਇਕੱਲੇ ਰਹਿੰਦੇ ਨੇ ਤੇ ਬਾਬਾ ਬੁੱਢਾ ਸਾਹਿਬ ਨੇ ਹੱਥ ਜੋੜ ਕੇ ਆਖਿਆ, ਪਾਤਸ਼ਾਹ, ਸਿੱਖਾਂ ਦੀ ਤੁਹਾਡੇ ਤੋਂ ਬਿਨਾਂ ਤਾਂ ਹਾਲਤ ਹੀ ਕੋਈ ਨਹੀਂ, ਕਿਉਂਕਿ ਮੈਂ ਤੁਹਾਡਾ ਦਾਸ ਹਾਂ ਤੇ ਕਿਰਪਾ ਕਰੋ, ਸੰਗਤਾਂ ਤੇ ਰਹਿਮ ਕਰੋ, ਇਹਨਾਂ ਨੂੰ ਨਾਮ ਬਾਣੀ ਨਾਲ ਜੋੜੋ। ਬਾਬੇ ਬੁੱਢੇ ਦੀ ਬੇਨਤੀ ਮੰਨ ਕੇ ਸਤਿਗੁਰੂ ਪਾਤਸ਼ਾਹ ਸਿੱਖ ਸੰਗਤਾਂ ਨੂੰ ਨਾਮਦਾਨ ਦਿੰਦੇ ਨੇ। ਅੰਮ੍ਰਿਤਸਰ ਸਾਹਿਬ ਆ ਗਏ ਔਰ ਉਹਨਾਂ ਨੇ ਗੁਰੂ ਕੇ ਮਹਿਲ ਵਸਾਏ, ਜਿੱਥੇ ਗੁਰੂ ਪਾਤਸ਼ਾਹ ਦੀ ਰਿਹਾਇਸ਼ 64 ਸਾਲ 64 ਸਾਲ ਰਹੀ। ਆਪਣੇ ਸਮਾਜ ਵਿੱਚ ਤੁਸੀਂ ਹਿੰਦੁਸਤਾਨ ਦਾ ਇਤਿਹਾਸ ਪੜ੍ਹੋ, ਕਾਂਸ਼ੀ ਦਾ ਪੜ੍ਹੋ, ਹਰਿਦੁਆਰ ਦਾ ਪੜ੍ਹੋ। ਗੁਰਮੁਖੋ, ਕਿਸੇ ਮੋਚੀ ਨੂੰ ਚੜ੍ਹਦੇ ਪਾਸੇ ਘਰ ਬਣਾਉਣ ਦੀ ਆਗਿਆ ਨਹੀਂ ਸੀ। ਜਿਹੜੇ ਗਰੀਬ ਲੋਕ ਸਨ, ਉਹਨਾਂ ਨੂੰ ਚੜ੍ਹਦੇ ਪਾਸੇ ਘਰ ਬਣਾਉਣ ਦੀ ਆਗਿਆ ਨਹੀਂ ਸੀ, ਲਹਿੰਦੇ ਪਾਸੇ ਬਣਾਉਂਦੇ ਸਨ। ਲੇਕਿਨ ਗੁਰੂ ਰਾਮਦਾਸ ਪਾਤਸ਼ਾਹ ਨੇ ਕ੍ਰਾਂਤੀ ਕੀਤੀ, ਤੁਸੀਂ ਅੰਮ੍ਰਿਤਸਰ ਜਾਓ, ਮੋਚੀ ਬਾਜ਼ਾਰ ਚੜ੍ਹਦੇ ਪਾਸੇ ਹੈ, ਕਿਉਂਕਿ ਗੁਰੂ ਦਾ ਸਿਧਾਂਤ ਹੈ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਜਿੱਥੇ ਨੀਚ ਸਵਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ।
ਗੱਲ ਇੱਥੇ ਬਸ ਨਹੀਂ। ਜਿਹੜਾ ਭਾਈ ਸਾਲੋ ਹੋਇਆ ਨਾ, ਇਹਨੂੰ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਗੁਰੂ ਘਰ ਦਾ ਕੋਤਵਾਲ ਥਾਪਿਆ। ਇਤਿਹਾਸ ਪੜ੍ਹੋ, ਭਾਈ ਸਾਲੋ ਕੋਤਵਾਲ, ਬੁਰੇ ਭਲੇ ਦੀ ਕਰੇ ਸੰਭਾਲ। ਧੰਨ ਗੁਰੂ ਰਾਮਦਾਸ ਪਾਤਸ਼ਾਹ ਵਿੱਚ ਕਿੰਨੀ ਕੁ ਤਾਕਤ ਹੈ। ਭਾਈ ਸਾਲੋ ਸੇਵਾ ਚੱਲਦੀ ਹੈ ਗੁਰੂ ਕੇ ਸਰੋਵਰਾਂ ਦੀ। ਇਹ ਪਨੋਰੀ ਵੜੈਚ ਪਿੰਡ ਹੈ, ਉੱਥੇ ਜਾ ਕੇ ਹੋਕਾ ਦਿੰਦਾ, ਬੀਬੀ ਪਾਥੀਆਂ ਦਾ ਇੱਕ ਟੋਕਰਾ ਤੇ ਇੱਕ ਪੁੱਤ ਮਿਲੇਗਾ। ਭਾਈ ਸਾਲੋ ਕਹਿੰਦਾ, ਬੀਬੀਓ ਜਿਨ੍ਹਾਂ ਦੇ ਘਰ ਸੰਤਾਨ ਨਹੀਂ, ਪਾਥੀਆਂ ਦਾ ਇੱਕ ਟੋਕਰਾ ਦਿਓ ਤੇ ਇੱਕ ਪੁੱਤ, ਰੱਬ ਦੇ ਪਿਆਰਿਆਂ ਦੀ ਮੌਜ। ਇੱਕ ਦਿਨ ਗਿਆ, ਕਹਿੰਦਾ ਬੀਬੀ ਟੋਕਰਾ ਨਹੀਂ, ਅੱਜ ਇੱਕ ਪਾਥੀ ਤੇ ਇੱਕ ਪੁੱਤ ਦੇ ਕੇ ਜਾਵਾਂਗਾ, ਇੱਕ ਪਾਥੀ ਤੇ ਪੁੱਤ ਦੇ ਕੇ ਜਾਵਾਂਗਾ। ਗੁਰੂ ਰਾਮਦਾਸ ਪਾਤਸ਼ਾਹ ਨੂੰ ਪਤਾ ਲੱਗਾ ਤੇ ਕਹਿਣ ਲੱਗੇ, ਭਾਈ ਸਾਲੋ ਪੁੱਤ ਐਡੇ ਸਸਤੇ ਕਰ ਦਿੱਤੇ ਈ। ਤੇ ਕਹਿਣ ਲੱਗਾ ਪਾਤਸ਼ਾਹ, ਮਾਲ ਮਾਲਕਾਂ ਦਾ, ਸਬੂਨ ਗਰਾਂ ਦਾ ਨਾਂ, ਮੈਂ ਕਿਹੜੇ ਕੋਲੋਂ ਦੇਣੇ ਨੇ? ਗੁਰੂ ਰਾਮਦਾਸ ਪਾਤਸ਼ਾਹ ਤੇਰੀਆਂ ਜੇਬਾਂ ਭਰੀਆਂ ਪਈਆਂ ਨੇ, ਮੈਂ ਜੇਬ ਚੋਂ ਕੱਢ ਕੇ ਪੁੱਤ ਦੇਣਾ, ਤੇਰੇ ਜੇਬ ਚੋਂ ਕਿਹੜੇ ਮੁੱਕ ਜਾਣਗੇ? ਇਹ ਗੱਲ ਭਾਈ ਸਾਲੋ ਨੇ ਕਹੀ। ਗੁਰੂ ਰਾਮਦਾਸ ਪਾਤਸ਼ਾਹ ਦੀ ਸੇਵਾ ਕਰਨ ਵਿੱਚ ਕਿੰਨੀ ਕੁ ਤਾਕਤ ਹੈ। ਜਿਹੜੀ ਲਾਚੀ ਬੇਰੀ ਹੈ ਨਾ, ਭਾਈ ਸਾਲੋ ਕਾਲੇ ਕੱਪੜੇ ਪਾਉਂਦੇ ਸਨ, ਉਹਦਾ ਕਾਰਨ ਕਿ ਮਾੜਾ ਮੋਟਾ ਮਿੱਟੀ ਘੱਟਾ ਕਾਲੇ ਕੱਪੜਾਂ ਦਿਸਦਾ ਨਹੀਂ। ਝਾੜੂ ਮਾਰਦੇ ਨੇ। ਮੱਧ ਪ੍ਰਦੇਸ਼ ਦਾ ਵਿਜੇ ਸੈਨ ਰਾਜਾ, ਉਹਦੇ ਘਰ ਸੰਤਾਨ ਨਹੀਂ, ਉਹਨੇ ਅਰਦਾਸ ਕੀਤੀ, ਗੁਰੂ ਨੇ ਪੁੱਤਰ ਦਿੱਤਾ, ਮੱਥਾ ਟਿਕਾਉਣ ਲਈ ਲਿਆਇਆ। ਭਾਈ ਜੀ ਝਾੜੂ ਮਾਰਦੇ ਨੇ ਤੇ ਬੱਚਿਆਂ ਦੇ ਆਪਾਂ ਨਿੱਕਿਆਂ ਦੇ ਕੱਪੜੇ ਵੇਹਨੇ, ਗੁੱਡੀ ਦਾ ਵੀ ਉਹ ਤੇ ਕਾਕੇ ਦਾ ਵੀ ਉਹ ਜਾਂਦਾ ਹੈ। ਉਹਨੇ ਸੁਭਾਵਿਕ ਕਹਿ ਦਿੱਤਾ, ਗੁੱਡੀ ਇਹ ਗੁਰੂ ਰਾਮਦਾਸ ਦੀ ਸੇਵਾ ਦਾ ਧੀਏ, ਝਾੜੂ ਤੇ ਪੈਰ ਨਹੀਂ ਰੱਖੀਦਾ। ਮੱਥਾ ਟੇਕ ਕੇ ਜਦੋਂ ਤੰਬੂ ਵਿੱਚ ਗਏ ਤੇ ਰਾਣੀ ਬੌਂਦਲ ਗਈ, ਆਪਾਂ ਤਾਂ ਪੁੱਤ ਲੈ ਕੇ ਆਏ ਸਾਂ, ਕੁੜੀ ਬਣ ਗਈ। ਪੁੱਤ ਲੈ ਕੇ ਆਏ ਸਾਂ, ਕੁੜੀ ਬਣ ਗਈ। ਵਿਜੇ ਸੈਨ ਨੇ ਗੁਰਦੇਵ ਨੂੰ ਆ ਕੇ ਬੇਨਤੀ ਕੀਤੀ ਤੇ ਕਹਿਣ ਲੱਗੇ ਵੀ ਮੇਰੇ ਕਿਸੇ ਪਿਆਰੇ ਬਚਨ ਤਾਂ ਨਹੀਂ ਕੀਤਾ, ਕਿਉਂਕਿ ਮੈਂ ਆਪਣੇ ਪਿਆਰਿਆਂ ਦੇ ਬਚਨ ਮੋੜ ਨਹੀਂ ਸਕਦਾ। ਉਹਦਾ ਕਾਲੇ ਕੱਪੜਿਆਂ ਵਾਲਾ ਨੇ ਬਾਬਾ ਝਾੜੂ ਮਾਰਦਾ, ਉਹਨੇ ਆਖਿਆ ਸੀ ਗੁੱਡੀ, ਤੇ ਕਹਿਣ ਲੱਗੇ ਇਹ ਕਿੱਡਾ ਕੰਮ ਹੈ, ਤੁਸੀਂ ਇਹਨੂੰ ਕਾਕਿਆਂ ਵਾਲੇ ਕੱਪੜੇ ਪਵਾਓ ਤੇ ਪੈਰ ਰਖਾਇਆ ਜੇ। ਤੇ ਮੁੜ ਕੇ ਵੇਖਿਆ ਜੇ ਅਗਲੇ ਦਿਨ ਜਦੋਂ ਉਸ ਕਾਕੀ ਨੂੰ ਕਾਕਿਆਂ ਦੇ ਕੱਪੜੇ ਪਵਾ ਕੇ ਲਗਾਏ ਤੇ ਉਹਨੇ ਆਖਿਆ, ਪੁੱਤਰਾ ਕਾਕਾ, ਗੁਰੂ ਰਾਮਦਾਸ ਪਾਤਸ਼ਾਹ ਦੀ ਸੇਵਾ ਦਾ ਝਾੜੂ ਹੈ। ਕਾਕੀ ਤੋਂ ਕਾਕਾ ਬਣ ਗਿਆ। ਇਹ ਜੇ ਗੁਰੂ ਰਾਮਦਾਸ ਪਾਤਸ਼ਾਹ ਦੀ ਵਡਿਆਈ, ਤਾਈਓ ਕਹਿੰਦੇ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ, ਪੂਰਨ ਤਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੇ। ਪਾਤਸ਼ਾਹ ਦਾ ਭਾਵ ਹੁੰਦਾ ਪੱਤ ਦੇਣ ਵਾਲਾ। ਆਪਾਂ ਕਈ ਵਾਰ ਗੱਲ ਗੌਰ ਦੇ ਨਹੀਂ, ਇੱਕ ਹੁੰਦਾ ਲਫ਼ਜ਼ ਬਾਦਸ਼ਾਹ, ਇੱਕ ਹੁੰਦਾ ਪਾਤਸ਼ਾਹ। ਬਾਦ ਕਹਿੰਦੇ ਨੇ ਝਗੜੇ ਨੂੰ। ਜਿਹੜਾ ਜ਼ਿੰਦਗੀ ਪਰਯੰਤ ਝਗੜੇ ਕਰਦਾ ਰਹੇ, ਝਗੜੇ ਨਿਬੇੜਦਾ ਰਹੇ, ਉਹਨੂੰ ਕਹਿੰਦੇ ਬਾਦਸ਼ਾਹ, ਤੇ ਜਿਹਦੇ ਕੋਲ ਗਿਆ ਪੱਤ ਮਿਲ ਜਾਏ ਉਹਨੂੰ ਕਹਿੰਦੇ ਨੇ ਪਾਤਸ਼ਾਹ। ਸਾਨੂੰ ਗੁਰੂ ਪੱਤ ਦਿੰਦਾ, ਇਸ ਕਰਕੇ ਆਪਾਂ ਪਾਤਸ਼ਾਹ ਕਹਿੰਦੇ ਹਾਂ। ਸ਼ਰੀਕ ਬੜੇ ਬੁਰੇ ਹੁੰਦੇ ਨੇ। ਮਾਲਵੇ ਦੇ ਇਲਾਕੇ ਦੇ ਵਿੱਚ ਇੱਕ ਆਦਮ ਨਾਮ ਦਾ ਸਿੱਖ ਹੈ, ਉਹਦੇ ਘਰ ਔਲਾਦ ਨਹੀਂ, ਜਾਇਦਾਦ ਬੜੀ ਹੈ।
ਮੈਨੂੰ ਰੱਬ ਨੇ ਯਾਦਦਾਸ਼ਤ ਬੜੀ ਸੁੰਦਰ ਦਿੱਤੀ ਹੈ। ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸਨ, ਉਦੋਂ ਤਵਿਆਂ ਵਾਲੇ ਵਾਜੇ ਵੱਜਦੇ ਨੇ, ਤਵਿਆਂ ਵਾਲੇ ਵਾਜੇ ਐ ਨਾਲ ਉਹਨਾਂ ਕਰਨ ਤੇ ਨਾਲ ਵਾਜੇ ਵੱਜਣੇ ਵਿਆਹ ਸ਼ਾਦੀਆਂ ਦੇ ਮੌਕੇ ਤੇ। ਮੈਨੂੰ ਉਹਦੀ ਪੰਕਤੀ ਅੱਜ ਵੀ ਚੇਤੇ ਹੈ, ਰੱਸੀਆਂ ਧਰ ਕੇ ਮਿਲਣਗੇ ਤੇਰਾ ਔਂਤਰ ਗਿਆਂ ਦਾ ਥਾਂ। ਇਹ ਉਹ ਸਰਕਾਰ ਦਾ ਬੋਲ ਹੈ ਜਿਹੜਾ ਬੂਟੇ ਘੁਮਿਆਰ ਨੇ ਗਾਇਆ ਸੀ। ਸ਼ਰੀਕ ਕਹਿੰਦੇ ਵੀ ਆਹ ਖੂਹ ਮੇਰਾ ਹੈ, ਉਹ ਤੇਰਾ ਹੈ। ਤੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਕਰਤਾਰ ਸਿੰਘ ਕਲਾਸ ਵਾਲੀਆ ਹੋਏ ਨੇ, ਮੈਨੂੰ ਉਹਨਾਂ ਦੀ ਡਿਊਟੀ ਮਿਲੀ ਹੈ। ਉਹਨਾਂ ਲਿਖਿਆ, ਬੋਲੀ ਕੱਟ ਗਈ ਜਿਗਰਤ ਕਰਤਾਰ ਸਿੰਘਾ, ਤਿੱਖੀਆਂ ਬੋਲੀਆਂ ਕਾਲਜੇ ਚੀਰ ਗਈਆਂ। ਤਲਵਾਰ ਦੇ ਨਾਲੋਂ ਜਿਹੜਾ ਜ਼ਬਾਨ ਦਾ ਵਾਰ ਇਹ ਤਿੱਖਾ ਹੁੰਦਾ, ਇਹ ਬੰਦੇ ਦੇ ਮਨ ਤੇ ਜ਼ਿਆਦਾ ਭੈੜਾ ਅਸਰ ਪਾਉਂਦਾ ਹੈ। ਸ਼ਰੀਕਾਂ ਨੇ ਬੋਲੀ ਮਾਰੀ, ਆ ਗਿਆ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਰ ਤੇ, ਤੰਬੂ ਲਾ ਲਿਆ। ਬੜਾ ਅਮੀਰ ਆਦਮੀ ਸੀ ਤੇ ਆਪਾਂ ਤਾਂ ਜਾ ਕਾਰਡ ਦਿੰਦੇ ਆ। ਮੇਰੇ ਕੋਲ ਕਈ ਬੰਦੇ ਨੰਬਰ ਮੰਗਦੇ, ਮੈਂ ਦਿੰਦਾ ਨਹੀਂਗਾ। ਕਾਹਦੇ ਲਈ ਨੰਬਰ? ਇਸ ਕਰਕੇ ਮੰਗਦੇ ਨੇ ਵੀ ਗਿਆਨੀ ਜੀ ਅੰਮ੍ਰਿਤਸਰ ਆਏ ਤੇ ਸਾਡਾ ਕਮਰਾ ਬੁੱਕ ਕਰਾ ਦਿਓ। ਕਾਹਦੇ ਲਈ? ਗਿਆਨੀ ਜੀ ਆਰਾਮ ਕਰ ਲਾਂਗੇ। ਮੈਂ ਕਿਹਾ ਵੀ ਮੈਂ ਗ੍ਰੰਥੀ ਸਿੰਘ ਅਰਦਾਸ ਕਰ ਦਿਆਂਗਾ ਵੀ ਤੂੰ ਗੁਰੂ ਘਰ ਸੌਣ ਲਈ ਆਇਆ ਤੇ ਗੁਰੂ ਕਿਰਪਾ ਕਰੇ ਤੂੰ ਸੁੱਤਾ ਸੌਂ ਜਾ, ਤੂੰ ਜਾਗੀਂ ਨਾ। ਹੱਸਣਾ ਨਹੀਂ, ਮੇਰੀ ਗੱਲ ਨੂੰ ਚੁੱਸਣਾ। ਕੀ ਅਸੀਂ ਗੁਰਦੁਆਰੇ ਸੌਣ ਲਈ ਜਾਂਦੇ ਹਾਂ? ਮੈਂ ਤਰਨ ਤਾਰਨ ਦੇ ਇਲਾਕੇ ਦਾ, ਮੇਰਾ ਪਿੰਡ ਖੇਮਕਰਨ ਭੂਰੇ ਦੇ ਭੂਰੇ ਕੋਨਾ। ਅਸੀਂ ਉੱਥੋਂ ਗੱਡੀ ਤੇ ਬਹਿ ਕੇ ਰੇਲ ਤੇ ਆਉਣਾ ਤਰਨ ਤਾਰਨ ਸਾਹਿਬ। ਸਾਡੇ ਪਿੰਡਾਂ 'ਚ ਅੱਜ ਤੱਕ ਕਿਸੇ ਬੰਦੇ ਨੂੰ ਪਤਾ ਨਹੀਂ ਵੀ ਤਰਨ ਤਾਰਨ ਕਮਰੇ ਕਿੱਥੇ ਨੇ, ਅੱਜ ਤੱਕ ਪਤਾ ਨਹੀਂ ਜੀ। ਬਰਾਂਡੇ 'ਚ ਆ ਕੇ ਸੌਂ ਜਾਣਾ, ਦਿਨੇ ਇਸ਼ਨਾਨ ਕਰਨ ਤੇ ਮੱਥਾ ਟੇਕ ਕੇ ਪ੍ਰਸ਼ਾਦ ਜਿਹੜਾ ਕਿਸੇ ਨੇ ਕਰਾਉਣਾ ਕੋਈ ਰੁਪਈਏ ਧੇਲੀ ਦਾ, ਤੇ ਮੁੜ ਕੇ ਗੱਡੀ 'ਚ ਬਹਿ ਜਾਂਦੇ। ਮੈਂ ਨਿਮਰਤਾ ਸਹਿਤ ਤੁਹਾਨੂੰ ਹਸਾਉਣ ਲਈ ਨਹੀਂ ਕਹਿ ਰਿਹਾ, ਅੰਦਰੋਂ ਦਰਦ ਹੈ। ਗੁਰਦੁਆਰੇ ਸੌਣ ਲਈ ਨਾ ਜਾਇਆ ਕਰੋ, ਗੁਰਦੁਆਰੇ ਜਾਗਣ ਲਈ ਜਾਈਦਾ। ਜਦੋਂ ਗੁਰੂ ਅਰਜਨ ਸੱਚੇ ਪਾਤਸ਼ਾਹ ਮਹਾਰਾਜ ਜੋਤੀ ਜੋਤ ਸਮਾਏ ਨਾ, ਉਹਨਾਂ ਵਿਸ਼ੇਸ਼ ਤੌਰ ਤੇ ਸੰਗਤਾਂ ਨੂੰ ਉਪਦੇਸ਼ ਦਿੱਤਾ ਸੀ, ਗੁਰਮੁਖੋ ਜਾਗਣਾ ਜਾਗਣ ਨੀਕਾ, ਹਰ ਕੀਰਤਨ ਮੈਂ ਜਾਗਣਾ। ਜਿਹੜਾ ਪ੍ਰਭੂ ਦੀ ਵਡਿਆਈ ਵਿੱਚ ਜਾਗਿਆ ਜਾਏ ਉਹ ਚੰਗਾ। ਇਹ ਆਪਾਂ ਗੁਰਦੁਆਰੇ ਜਾਗਣ ਲਈ ਜਾਈਏ। ਭਿੰਨੀ ਰੈਣੜੀਏ ਚਮਕਣ ਤਾਰੇ, ਜਾਗੇ ਸੰਤ ਜਨਾ ਮੇਰੇ ਰਾਮ ਪਿਆਰੇ। ਇੰਨਾ ਅਮੀਰ ਆਦਮੀ ਹੁੰਦਿਆਂ ਹੋਇਆਂ ਵੀ ਉਹ ਗੁਰਮੁਖੋ ਬਾਲਣ ਵੱਢ ਕੇ ਲਿਆਉਂਦਾ, ਇੱਕ ਬਾਲਣ ਦੀ ਪੰਡ ਉਹ ਗੁਰੂ ਕੇ ਲੰਗਰ ਵਿੱਚ ਪਾਉਂਦਾ, ਇੱਕ ਬਾਲਣ ਦੀ ਪੰਡ ਉਹ ਪਾਸੇ ਰੱਖੀ ਜਾਂਦਾ। ਗੁਰਮੁਖੋ ਕੋਈ ਸਿਆਣਾ ਨਹੀਂ, ਕੋਈ ਕਮਲਾ ਨਹੀਂ। ਜਿਹਦੇ ਤੇ ਵਾਹਿਗੁਰੂ ਦੀ ਨਿਗਾਹ ਹੋਵੇ ਉਹ ਕਮਲੇ ਵੀ ਸਿਆਣੇ, ਜਦੋਂ ਵਾਹਿਗੁਰੂ ਦੀ ਨਿਗਾਹ ਨਾ ਹੋਵੇ ਤੇ ਸਿਆਣੇ ਵੀ ਕਮਲੇ ਹੋ ਜਾਂਦੇ ਨੇ। ਇੱਥੇ ਮੈਂ ਨਹੀਂ ਕੋਲ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੇ ਬੋਲ ਨੇ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੇ ਸਭ ਕੁਛ ਤੇਰਾ ਭਾਣਾ।